ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਨਗਰ ਗੰਡੀਵਿੰਡ ਅੱਗੇ ਬੇਨਤੀ ਕਰਨੀ ਚਾਹੁੰਦਾ ਕਿ ਇਹ ਤੋਂ ਪਹਿਲਾਂ ਆਪਣੇ ਪਿੰਡ ਦੀ ਪੰਚਾਇਤ ਨੇ, ਮੋਹਤਬਰ ਸੱਜਣਾ ਨੇ ਅਤੇ ਖਾਸ ਕਰਕੇ ਨੌਜਵਾਨਾਂ ਨੇ ਬੜੀ ਮਿਹਨਤ ਕਰਕੇ ਪਿੰਡ ਦੀ ਸਾਫ਼ ਸਫਾਈ, ਨਿਸ਼ਾਨਦੇਹੀ ਕਰਵਾਈ ਅਤੇ ਬੂਟੇ ਲਾਏ। ਅੱਜ ਤੋਂ ਪਹਿਲਾਂ ਨੱਥੂਪੁਰ ਜਿਹੜੇ ਬੂਟੇ ਲਾਏ, ਇਹਨਾਂ ਨੌਜਵਾਨਾਂ ਨੇ ਲਾਏ ਆ ਬੜੀ ਮਿਹਨਤ ਕਰਕੇ, ਤੇ ਅੱਜ ਵੇਖੋ ਪੂਰੇ ਬੂਟੇ ਬਹੁਤ ਤਰੀਕੇ ਨਾਲ ਹੋ ਗਏ ਆ ਔਰ ਉਹਦੀ ਛਾਂ ਦਾ ਆਨੰਦ ਵੀ ਆਪਾਂ ਸਾਰੇ ਮਾਣਦੇ ਆ। ਹੁਣ ਦੋ ਹਜ਼ਾਰ ਬੂਟਾ ਆਇਆ ਪਿਆ ਵਾ ਤੇ ਸ਼ਾਇਦ ਅੱਜ ਜਾਂ ਕੱਲ੍ਹ ਨੌਜਵਾਨ ਜਿਹੜੇ ਆ ਇਹ ਬੂਟੇ ਲਾਉਣਗੇ, ਜਿਹਦੇ ਵਿੱਚ ਹਰ ਤਰ੍ਹਾਂ ਦਾ ਬੂਟੇ ਲਿਆਂਦੇ ਗਏ ਆ। ਜਾਮਨੂ ਆ, ਅਮਰੂਦ ਆ, ਟਾਹਲੀਆਂ ਵਾ, ਸਰਜੈਨ ਆ, ਵਧੀਆ ਤੋਂ ਵਧੀਆ ਬੂਟੇ ਲਿਆਂਦੇ ਆ। ਇਹ ਬੂਟੇ ਸ਼ੁਰੂਆਤ ਸਰਦਾਰ ਆਤਮਾ ਸਿੰਘ ਦੇ ਬੋਰਡ ਦੇ ਲਾਗੋਂ ਕਰਕੇ ਤੇ ਘੇਰੇ ਘੇਰੇ ਪਿੰਡ ਦੇ ਕੀਤਾ ਜਾਊਗਾ। ਬਾਕੀ ਮੰਡੀ ਵਿੱਚ ਵੀ ਬੂਟੇ ਲਾਉਣੇ ਆਪਾਂ, ਜਿਹੜੀ ਜਗ੍ਹਾ ਟੈਂਕੀ ਲਾ ਕੇ ਖਾਲੀ ਉੱਥੇ ਵੀ ਲਾਉਣੇ ਆ। ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਵੱਧ ਤੋਂ ਵੱਧ ਮੁੰਡੇ ਸੱਦ ਕੇ ਤੇ ਕੱਲ੍ਹ ਸ਼ੁਰੂ ਕਰਕੇ ਤੇ ਬੂਟੇ ਲਾਏ ਜਾਣ। ਦੂਜੀ ਬੇਨਤੀ ਇਹ ਆ ਕਿ ਮੈਂ ਪਹਿਲਾਂ ਵੀ ਚੌਕੀਦਾਰ ਘੱਲ ਕੇ ਜਿਨ੍ਹਾਂ ਵੀਰਾਂ ਨੇ ਖਾਲੀ ਜਗ੍ਹਾ ਵੇਖ ਕੇ ਪੱਠੇ ਬੀਜੇ ਆ ਤੇ ਆਪਦੇ ਪੱਠੇ ਵੱਢ ਲੈਣ। ਮੈਂ ਪਰਸਨਲੀ ਉਹਨਾਂ ਨੂੰ ਫੋਨ ਕਰਤਾ ਸੀਗਾ ਤੇ ਬੰਦਾ ਵੀ ਭੇਜਿਆ ਸੀਗਾ, ਤੇ ਕੱਲ੍ਹ ਨੂੰ ਨੌਜਵਾਨਾਂ ਨੇ ਰੁੱਖ ਲਾਉਣੇ ਆ ਤੇ ਆਪਦੇ ਪੱਠੇ ਵੱਢ ਲੈਣ, ਮੁੜ ਕੇ ਕੋਈ ਵੀਰ ਮੇਰਾ ਇਤਰਾਜ਼ ਨਾ ਕਰੇ। ਪਿੰਡ ਦੀ ਜ਼ਮੀਨ ਹੈ, ਕਿਸੇ ਇੰਡੀਵਿਜੂਅਲ ਦੀ ਜ਼ਮੀਨ ਨਹੀਂ ਹੈਗੀ, ਨਾ ਸਾਡੀ ਆ ਨਾ ਕਿਸੇ ਹੋਰ ਦੀ ਆ। ਇਹਦੇ ਵਿੱਚ ਬੂਟੇ ਲਾਉਣੇ ਆ, ਪਿੰਡ ਵਾਸਤੇ ਲਾਉਣੇ ਆ, ਪਿੰਡ ਨੂੰ ਖੁਸ਼ਹਾਲ ਕਰਨ ਵਾਸਤੇ, ਸੋਹਣਾ ਬਣਾਉਣ ਵਾਸਤੇ, ਬਿਊਟੀਫੁਲ ਬਣਾਉਣ ਵਾਸਤੇ ਆਪਾਂ ਕਰਨਾ ਕੰਮ ਜੋ ਵੀ ਕਰਨਾ। ਤੇ ਮੈਂ ਬੜਾ ਧੰਨਵਾਦੀ ਆ ਪਿੰਡ ਦਾ, ਜਿਹੜਾ ਕੱਲਾ ਕੱਲਾ ਬੰਦਾ ਮੇਰਾ ਸਾਥ ਦੇ ਰਿਹਾ ਆ। ਪੰਚਾਇਤ ਦਾ ਖਾਸ ਕਰਕੇ ਮੈਂ ਬਹੁਤ ਧੰਨਵਾਦੀ ਆ ਕਿ ਨਿੱਕੇ ਜਿਹੇ ਸੁਨੇਹੇ ਦੇ ਉੱਤੇ ਸਾਰੇ ਨੌਜਵਾਨ ਪੰਚਾਇਤ ਆ ਜਾਂਦੀ ਆ, ਮੋਹਤਬਰ ਬੰਦੇ ਆ ਜਾਂਦੇ ਆ। ਆਪਾਂ ਰਲ ਮਿਲ ਕੇ ਪਿੰਡ ਨੂੰ ਬਹੁਤ ਸੁੰਦਰ ਬਣਾਈਏ। ਹੁਣ ਤੁਹਾਡੇ ਸਾਹਮਣੇ ਆਪਾਂ ਮੱਛੀ ਫਾਰਮ ਵੀ ਪਾਤਾ ਵਾ, ਬੋਰ ਹੋ ਗਿਆ ਵਾ, ਉਹਦੇ ਵਿੱਚ ਦੋ ਤੋਂ ਦਿਨਾਂ ਤੱਕ ਕਮਰਾ ਸ਼ੁਰੂ ਹੋ ਜਾਊਗਾ, ਕਮਰਾ ਸ਼ੁਰੂ ਹੋ ਜਾਣਾ ਵਾ। ਉਹਦਾ ਵੀ ਆਪਾਂ ਜੋ ਵੀ ਕੰਮ ਕਰਕੇ ਵਧੀਆ ਤੋਂ ਵਧੀਆ ਨਗਰ ਨੂੰ ਬਣਾਈਏ। ਆਓ ਮੇਰੇ ਵੀਰ ਰਲ ਮਿਲ ਕੇ ਸਾਥ ਦਈਏ। ਤੇ ਨੌਜਵਾਨ ਨੂੰ ਦੁਬਾਰਾ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਕੱਲਾ ਕੱਲਾ ਬੱਚਾ ਇੱਕ ਘਰ ਚ ਹੋਣਾ ਚਾਹੀਦਾ ਤੇ ਭਲਕੇ ਤੇ ਅੱਜ ਬੂਟੇ ਲਾ ਕੇ ਤੇ ਕੰਪਲੀਟ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।